ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਚੈਨਲ 'ਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਵੀਡੀਓ ਸ਼ੁਰੂ ਕਰਦੇ ਹਾਂ ਜੀ। ਦਿਨ ਹੈਗਾ ਅੱਜ ਸੋਮਵਾਰ ਦਾ, ਟਾਈਮ ਹੋ ਗਿਆ ਦਸ ਦਾ, ਦਸ ਤੋਂ ਉੱਪਰ ਹੀ ਹੋ ਗਿਆ ਟਾਈਮ। ਕੰਮ ਧੰਦੇ ਆਪਾਂ ਸਾਰੇ ਨਿਬੇੜ ਲਏ ਤੇ ਰੋਟੀ ਮੈਂ ਤੇ ਹਰਮਨ ਨੇ ਖਾ ਲਈ ਸੀ। ਜੋਤ ਗਿਆ ਆਪਣਾ ਸਕੂਲ ਤੇ ਹਰਮਨ ਦੇ ਡੈਡੀ ਆਏ ਨੇ ਹੁਣ ਖੇਤੋਂ। ਇਹ ਸਵੇਰੇ ਨਾ ਹਰਾ ਲੈਣ ਜਾਂਦੇ ਹੁੰਦੇ ਨੇ, ਹੁਣ ਹਰਾ ਲੈ ਕੇ ਨਹੀਂ ਫਿਰ ਇਹ ਨਾਲ ਦੀ ਨਾਲ ਮੁੜ ਕੇ ਆਉਂਦੇ ਤੇ ਹੁਣ ਇਹ ਥੋੜਾ ਟਾਈਮ ਕੱਖ ਕੱਢਣ ਲੱਗ ਜਾਂਦੇ ਨੇ ਜੀਰੀ ਚੋਂ, ਕਿਉਂਕਿ ਫਿਰ ਉਸ ਤੋਂ ਬਾਅਦ ਦੁਬਾਰਾ ਮੁੜਨਗੇ ਤਾਂ ਜ਼ਿਆਦਾ ਦੁਪਹਿਰਾ ਹੋ ਜਾਂਦਾ। ਤੇ ਫਿਰ ਇਹ ਦਸ ਵਜੇ ਤੱਕ ਕੱਖ ਕੱਢਦੇ ਨੇਗੇ, ਫਿਰ ਆਉਂਦੇ ਨੇ ਹਰਾ ਲੈ ਕੇ। ਆਉਣ ਲੱਗੇ ਹਰਾ ਲੈ ਆਉਂਦੇ ਨੇ। ਤੇ ਹੁਣ ਅਸੀਂ ਰੋਟੀ ਖਾ ਲਈ ਸੀ ਮਾਮਾ ਧੀਆਂ ਨੇ, ਅਸੀਂ ਨਹਾ ਧੋ ਵੀ ਲਈਆਂ, ਕੰਮ ਨਿਬੇੜ ਲਿਆ। ਤੇ ਮੈਂ ਪਾਉਂਦੀ ਸੀਗੀ ਹੁਣ ਇਹਨਾਂ ਵਾਸਤੇ ਰੋਟੀ। ਹਰਮਨ ਡੈਡੀ ਖੇਤੋਂ ਆਇਆ ਹੁਣ। ਦਹੀਂ ਵੀ ਪਾ ਦਾਂ। ਰੋਟੀ ਪਾਣੀ ਆਪਾਂ, ਸਬਜ਼ੀ ਪਾ ਲਈ ਤੇ ਦਹੀਂ ਪਾ ਲਈਏ। ਦਹੀਂ ਨਾ ਹੁਣ ਘੱਟ ਖਾਂਦੇ ਨੇਗੇ, ਪਤਾ ਨਹੀਂ ਹੁਣ ਜੀ ਜਾ ਉਤਰ ਗਿਆ, ਕਿਉਂਕਿ ਜਦੋਂ ਆਪਣਾ ਆਪਣੇ ਦੁੱਧ ਨਹੀਂ ਹੁੰਦਾ ਉਦੋਂ ਜ਼ਿਆਦਾ ਜੀ ਕਰਦਾ ਹੁੰਦਾ ਦਹੀਂ ਨੂੰ। ਹੁਣ ਥੋੜੀ ਖਾ ਕੇ ਰਾਜੀ ਨੇਗੇ, ਕਿਉਂਕਿ ਲੱਸੀ ਹੋ ਜਾਂਦੀ ਹੈ ਨਾ ਨਾਲ। ਦਹੀਂ ਵਾਲਾ ਲੂਣ ਆਪਣੇ ਮੁੱਕ ਗਿਆ, ਕਾਲਾ ਜਿਹਾ ਸ਼ੀਸ਼ੀ ਜਿਹੀ ਲਿਆਂਦੀ ਹੋਈ ਸੀ, ਹੁਣ ਚਿੱਟਾ ਹੀ ਲੂਣ ਪਾਉਣਾ ਪੈਂਦਾ ਦਹੀਂ 'ਚ। ਕਿ ਅੰਬ ਦਾ ਅਚਾਰ ਜ਼ਰੂਰ ਖਾਂਦੇ ਨੇ। ਅਚਾਰ ਮੈਂ ਨਾ ਤਿੰਨੇ ਭਾਂਤਾਂ ਇਸ 'ਚ ਕੱਢ ਕੇ ਰੱਖਦੀ ਹੁੰਦੀ ਹਾਂ, ਮਿੱਠਾ ਨਿੰਬੂ, ਖੱਟਾ ਨਿੰਬੂ ਤੇ ਅੰਬ। ਫਿਰ ਸਾਰੇ ਅੰਬ 'ਚ ਨਾ ਹੱਥ ਨਹੀਂ ਵੱਜਦਾ ਸਾਰੇ ਜਦੋਂ ਆਪਾਂ ਹੱਥ ਮਾਰਦੇ ਫਿਰ ਖਰਾਬ ਹੋ ਜਾਂਦਾ ਹੈ ਨਾ। ਡੱਬੀ 'ਚ ਕੱਢ ਕੇ ਰੱਖਦੀ ਹੁੰਦੀ ਹਾਂ ਮੈਂ। ਦੋ ਫਾੜੀਆਂ ਟਿਕ ਗਈਆਂ ਮੈਨੂੰ ਲੱਗਦਾ, ਹੱਥ ਨਹੀਂ ਵਿਹਲਾ ਸੀਗਾ। ਹੁਣ ਆਪਾਂ ਪਾ ਲਈ ਲੱਸੀ। ਲੱਸੀ ਦੀ ਬਰਫ਼ ਸਾਰੀ ਖੁਰ ਗਈ ਮੈਨੂੰ ਲੱਗਦਾ, ਪਈ ਆ ਹਜੇ। ਲੂਣ ਪਾਉਣਾ ਹੀ ਭੁੱਲ ਗਈ ਹੇਠਾਂ ਲੱਸੀ, ਚੱਲ ਚਮਚੇ ਨਾਲ ਰਲਾ ਦੂੰਗੀ ਬਾਅਦ 'ਚ। ਤੇ ਅੱਜ ਮੈਂ ਕਰਨਾ ਆਪਣਾ ਸੂਟ ਸਿਲਾਈ, ਕੱਲ੍ਹ ਆਪਾਂ ਕੱਟਿਆ ਸੀਗਾ ਤੇ ਅੱਜ ਮੈਂ ਪੈਂਦੀ ਨਹੀਂ ਹੈਗੀ। ਜੇ ਪੈ ਗਈ ਨਾ ਇੱਕ ਵਾਰੀ ਫਿਰ ਨੀਂਦ ਜੀ ਆ ਜਾਂਦੀ ਹੈਗੀ, ਮੁੜ ਕੇ ਉੱਠਿਆ ਨਹੀਂ ਜਾਂਦਾ ਫਿਰ। ਲੂਣ ਆਪਾਂ ਚਮਚੇ ਨਾਲ ਰਲਾ ਦਿੰਦੇ ਹਾਂ।
ਚਲੋ ਜੀ, ਆਪਾਂ ਰੋਟੀ ਫੜਾ ਦਈਏ। ਮੌਸਮ ਨਾ ਆਪਣੇ ਥੋੜਾ ਜਿਹਾ ਠੰਡਾ ਹੋ ਗਿਆ ਅੱਜ, ਹਵਾ ਬਹੁਤ ਸੋਹਣੀ ਚੱਲਦੀ। ਅੰਦਰ ਨਹੀਂ ਹਵਾ ਲੱਗਦੀ ਹੈਗੀ, ਅੰਦਰ ਤਾਂ ਗਰਮੈਸ਼ ਆਉਂਦੀ ਆ, ਬਾਹਰ ਨਾ ਵਿਹੜੇ 'ਚ ਖੜ ਕੇ ਬਹੁਤ ਸੋਹਣੀ ਹਵਾ ਲੱਗਦੀ ਹੈ। ਇਹ ਸਾਰਾ ਲੀੜਾ ਕੱਪੜਾ ਆਪਾਂ ਧੋਤਾ, ਕੁਛ ਆਪਾਂ ਪਾਤੇ ਕੋਠੇ ਤੇ ਕੱਪੜੇ। ਤੇ ਐਤਕੀ ਨਾ ਫੁੱਲ ਫੁੱਲ ਬੂਟੀ ਤੇ ਪਤਾ ਨਹੀਂ ਕੀ ਗੱਲ ਆ ਗਈ, ਚੰਗੀ ਤਰ੍ਹਾਂ ਨਹੀਂ ਪਟਾਰ ਜੀ ਨਹੀਂ ਕਰਦੀ ਹੈਗੀ। ਇਹ ਲਵਾਈ ਸੀਗੀ ਮੈਂ ਅੰਗੂਰਾਂ ਦੀ ਵੇਲ, ਤੇ ਮੈਨੂੰ ਤਾਂ ਐ ਸੀ ਵੀ ਇਹ ਮੱਚ ਗਈ, ਚੱਲ ਨਹੀਂ ਰਹੀ, ਤੇ ਜਿਹੜਾ ਉੱਪਰਲਾ ਟੂਸਾ ਸੀ ਇਹਦਾ ਉਹ ਤਾਂ ਮੱਚ ਗਿਆ। ਤੇ ਕੱਲ ਮੈਂ ਜਦੋਂ ਗੌਰ ਕਰੀ ਫਿਰ ਚੋਂ ਦੁਪਹਿਰ ਖੜੀ ਦੇ ਵਿੱਚੋਂ ਕੱਢ ਕੇ ਜੇ ਹਨਾ ਦੇਖੀ, ਤੇ ਇਹ ਤਾਂ ਬਹੁਤ ਪੱਤੇ ਕੱਢ ਰੱਖੇ ਨੇ ਨਵੇਂ, ਆ ਸਾਰੇ ਨਵੇਂ ਕੱਢੇ ਨੇ। ਤੇ ਇਹਨੂੰ ਇੱਥੋਂ ਨੰਗੀ ਜੀ ਕਰ ਦਿੰਦੇ ਆ, ਕਿਤੇ ਗਰਮੈਸ਼ ਨਾ ਜ਼ਿਆਦਾ ਉਹ ਹੋ ਜੇ, ਮੱਚ ਜੇ ਨਾ ਹੋ ਜੇ। ਚੱਲ ਵਧੀਆ, ਅੰਗੂਰਾਂ ਦੀ ਵੇਲ ਆਪਣੀ ਹੋ ਜੂਗੀ ਵੈਸੇ ਹੁਣ ਮੀਂਹ ਦੇ ਮੌਸਮ 'ਚ ਤਾਂ। ਤੇ ਇੱਧਰੋਂ ਸਾਰਾ ਕੰਮ ਧੰਦਾ ਆਪਾਂ ਨਿਬੇੜ ਲਿਆ ਸੀਗਾ, ਸਵੇਰੇ ਨਮਾਤੇ ਸੀਗੀਆਂ ਮੱਝਾਂ ਤਾਂ ਆਪਾਂ, ਬੈਠੀਆਂ ਨੇ, ਆਰਾਮ ਕਰ ਰਹੀਆਂ ਨੇ ਮੱਝਾਂ। ਇਹ ਆਪਣਾ ਕੱਟਾ ਛੁਟਕੂ ਜਿਹਾ ਕਦੇ ਉੱਠ ਜਾਂਦਾ, ਕਦੇ ਬਹਿ ਜਾਂਦਾ। ਟੀਟੂ, ਜੋਤ ਨੇ ਨਾਂ ਰੱਖਿਆ ਦਾ ਟੀਟੂ। ਹੁਣ ਤਾਂ ਸੁਰਤ ਜਿਹਾ ਹੋ ਗਿਆ, ਬਾਹਲਾ ਕਮਜ਼ੋਰ ਆ ਜਾ ਸੀਗਾ ਜਦੋਂ ਜੰਮਿਆ ਸੀ। ਤੇ ਗੈਸ ਮੈਂ ਅੱਜ ਫੇਰ ਬਾਹਰ ਕੱਢ ਲਿਆ ਸੀਗਾ, ਕੀ ਕਰੀਏ ਨਾ, ਰਸੋਈ 'ਚ ਗਰਮੀ ਬਹੁਤ ਆਉਂਦੀ ਹੈ। ਬਾਹਰ ਫੇਰ ਅੱਜ ਮੈਂ ਕੱਢਿਆ, ਉਦੋਂ ਕਣੀਆਂ ਕਣਾਮਣ ਜਾਂ ਮੀਂਹ ਜਿਹਾ ਹੋ ਗਿਆ ਸੀ ਦੋ ਦਿਨ, ਫਿਰ ਅੰਦਰ ਰੱਖ ਲਿਆ ਸੀ ਰਸੋਈ 'ਚ। ਅੱਜ ਫੇਰ ਮੈਂ ਬਾਹਰ ਕੱਢ ਕੇ ਰੋਟੀ ਬਣਾਈ ਹੈਗੀ। ਆਰਾਮਦਾਰੀ ਰਹਿੰਦੀ ਹੈ ਬਾਹਰ, ਮੈਂ ਪੱਖੀ ਲਾ ਲੈਣੀ ਹੁੰਦੀ ਆ। ਹਾਂਜੀ, ਇੱਥੇ ਲੱਗ ਗਈ ਸੀਗੀ ਮੈਂ ਸੂਟ ਸਿਲਾਈ ਕਰਨ ਆਪਣਾ, ਬੈਠ ਗਈ ਸੀ ਮੈਂ ਤੇ ਮੈਂ ਪਾ ਰਹੀ ਸੀਗੀ ਸਲਵਾਰ ਦੇ ਵਲ। ਤੇ ਬਸ ਆਪਾਂ ਸਲਵਾਰ ਹੀ ਬਣਾਈ ਸੀਗੀ ਅੱਜ ਕੱਲੀ, ਤੇ ਜ਼ਿਆਦਾ ਚਿਰ ਹਨਾ ਮਸ਼ੀਨ ਤੇ ਵੀ ਨਹੀਂ ਬੈਠਾ ਜਾਂਦਾ ਹੈਗਾ, ਫਿਰ ਥੋ ਘੰਟਾ ਕੁ ਮੈਂ ਪੈ ਗਈ ਸੀਗੀ ਮਸ਼ੀਨ ਤੋਂ ਉੱਠ ਕੇ। ਚਲੋ ਜੀ, ਹੌਲੀ ਹੌਲੀ ਸਿਲਾਈ ਕਰ ਲੈਂਦੀ ਹੁੰਦੀ ਆ ਮੈਂ, ਕਿਹੜਾ ਆਪਣੇ ਸੂਟ ਦੀ ਕਾਹਲੀ ਹੁੰਦੀ ਆਪਾਂ ਨੂੰ, ਦੋ ਦਿਨਾਂ 'ਚ ਸੂਟ ਤਿਆਰ ਹੋ ਜਾਂਦਾ ਗਾ। ਅੱਜ ਆਪਾਂ ਸਲਵਾਰ ਬਣਾ ਲਈ ਤੇ ਕੱਲ੍ਹ ਨੂੰ ਕਮੀਜ਼ ਤਿਆਰ ਕਰ ਲਾਂਗੇ ਬਸ। ਤੇ ਉਸ ਤੋਂ ਬਾਅਦ ਇੱਕ ਸੂਟ ਮੇਰਾ ਹੋਰ ਮੈਂ ਸਿਲਾਈ ਕਰਨਾ ਗਾ, ਜਿਹੜਾ ਆਪਣੀ ਹਰਮਨ ਨੇ ਵਰਕ ਕਰਿਆ ਮੇਰਾ ਸੂਟ, ਤੇ ਫਿਰ ਉਸ ਤੋਂ ਬਾਅਦ ਉਹ ਉਹਦੀ ਕਟਾਈ ਕਰਾਂਗੇ ਆਪਾਂ, ਉਹ ਬਣਾਵਾਂਗੇ। ਤੇ ਇਹਦੀ ਬਸ ਸਲਵਾਰ ਆਪਾਂ ਬਣਾਤੀ ਸੀਗੀ ਅੱਜ, ਤੇ ਇੱਕ ਵਾਰੀ ਮੈਂ ਵਲ ਪਾ ਕੇ ਰੱਖਤੀ ਸੀ।
ਬੈਲਟ ਜੜ ਕੇ ਤੇ ਉਸ ਤੋਂ ਬਾਅਦ ਆਪਾਂ ਘੰਟਾ ਕੁ ਮੈਂ ਪੈ ਗਈ, ਫਿਰ ਮੈਂ ਦੋ ਵਾਲੀ ਚਾਹ ਪੀ ਕੇ ਉਸ ਤੋਂ ਬਾਅਦ ਮੂਰੀਆਂ ਬਣਾਤੀਆਂ ਸੀਗੀਆਂ, ਸਲਵਾਰ ਆਪਾਂ ਤਿਆਰ ਕਰ ਲਈ ਸੀ। ਤੇ ਸ਼ਾਮ ਨੂੰ ਨਹੀਂ ਮੁੜ ਕੇ ਮਸ਼ੀਨ ਤੇ ਬੈਠਿਆ ਗਿਆ ਹੈਗਾ। ਤੇ ਇੱਧਰ ਮੇਰੇ ਨਾਲ ਹਰਮਨ ਗੱਲਾਂ ਕਰ ਰਹੀ ਸੀ ਹੇਠਾਂ ਬੈਠੀ, ਤੇ ਉਹ ਕੱਢ ਰਹੀ ਸੀਗੀ ਆਟੇ ਦਾ ਮੈਦਾ। ਤੇ ਅੱਜ ਆਪਾਂ ਬਣਾਏ ਸੀਗੇ ਛੋਲੇ ਭਟੂਰੇ, ਤੇ ਕਈ ਦਿਨ ਤੋਂ ਕਹਿ ਰਹੇ ਸੀ ਬੱਚੇ ਵੀ ਛੋਲੇ ਭਟੂਰੇ ਖਾਣੇ ਆ। ਤੇ ਮੈਦਾ ਹਨਾ ਆਪਾਂ ਜੇ ਮੁੱਲ ਦਾ ਲਿਆਉਂਦੇ ਹਾਂ ਤਾਂ ਕਈ ਵਾਰ ਕੋਈ ਮਿਲਾਵਟ ਵੀ ਹੁੰਦੀ ਹੈਗੀ, ਮੈਦਾ ਆਪਾਂ ਘਰੇ ਹੀ ਕੱਢ ਲੈਂਦੇ ਹੁੰਦੇ ਹਾਂ। ਤੇ ਹਰਮਨ ਆਪਣੇ ਘਰ ਵਾਲੇ ਆਟੇ 'ਚੋਂ ਮੈਦਾ ਕੱਢ ਰਹੀ ਸੀਗੀ ਇੱਧਰ ਹੇਠਾਂ ਬੈਠ ਕੇ, ਤੇ ਮੇਰੇ ਨਾਲ ਗੱਲਾਂ ਬਾਤਾਂ ਕਰੀ ਜਾਂਦੀ ਸੀ। ਤੇ ਸ਼ਾਮ ਨੂੰ ਬਣਾਏ ਆਪਾਂ ਛੋਲੇ ਭਟੂਰੇ, ਉਹ ਆਪਾਂ ਥੋੜ੍ਹੀ ਬਸ ਵੀਡੀਓ ਬਣਾਈ ਹੈਗੀ, ਤੇ ਬਸ ਕਿਉਂਕਿ ਫਿਰ ਜ਼ਿਆਦਾ ਲੰਬਾ ਵਲੋਗ ਹਨਾ ਭੈਣ ਭਰਾ ਨਹੀਂ ਦੇਖਦੇ, ਬੋਰ ਹੋ ਜਾਂਦੇ ਨੇਗੇ। ਆਪਾਂ ਵਲੋਗ ਛੋਟਾ ਹੀ ਪਾਉਣੇ ਹੁੰਦੇ ਹੈਗੇ। ਪਲੀਜ਼ ਫੁੱਲ ਵਾਚ ਕਰਿਆ ਕਰੋ ਜੀ ਆਪਣੇ ਵਲੋਗ ਨੂੰ। ਤੇ ਚਲੋ ਜੀ, ਇੱਥੇ ਸ਼ਾਮ ਨੂੰ ਮੈਂ ਲੱਗ ਗਈ ਸੀਗੀ ਗੁੰਨਣ ਆਟਾ, ਤੇ ਨਾ ਮੈਂ ਘੰਟਾ ਪਹਿਲਾਂ ਗੁੰਨ ਕੇ ਰੱਖਿਆ ਹੋਇਆ ਸੀਗਾ ਵੈਸੇ। ਤੇ ਇਸ ਇੱਥੇ ਮੈਂ ਹੁਣ ਧਾਰ ਧੂਰ ਕੱਢਣ ਤੋਂ ਬਾਅਦ ਤੇਲ ਲਾ ਕੇ ਬੁੱਕੀ ਦੇ ਲਈ ਸੀਗੀ ਇਹਨੂੰ, ਤੇ ਤੇਲ ਲਾ ਲਾ ਕੇ ਆਪਾਂ ਭਟੂਰੇ ਵੇਲਾਂਗੇ। ਭਟੂਰੇ ਕਹਿ ਲਓ, ਪੂਰੀਆਂ ਕਹਿ ਲਓ, ਵੈਸੇ ਮੈਦੇ ਦੇ ਤਾਂ ਭਟੂਰੇ ਹੀ ਬਣਦੇ ਆ ਜੀ। ਬਹੁਤ ਵਧੀਆ ਬਣੇ ਸੀਗੇ। ਤੇ ਜਿਹੜੇ ਆਪਾਂ ਬਾਜ਼ਾਰ 'ਚ ਖਾਂਦੇ ਹਾਂ ਨਾ ਛੋਲੇ ਭਟੂਰੇ, ਬਿਲਕੁਲ ਉਹਦੇ ਵਰਗੇ ਬਣੇ ਸੀ। ਇੱਥੇ ਮੈਂ ਲੱਗ ਗਈ ਸੀ ਬਣਾਉਣ ਹੁਣ, ਤੇ ਆਪਾਂ ਬਣਾਈ ਹੈਗੀ ਸਬਜ਼ੀ। ਹਰਮਨ ਨੇ ਕਲਿੱਪ ਲਈ ਸੀ ਥੋੜ੍ਹੀ ਜਿਹੀ, ਕਹਿੰਦੀ ਮੰਮੀ ਤੂੰ ਸਬਜ਼ੀ ਦਿਖਾ, ਤੇ ਵੀ ਆਪਾਂ ਸਬਜ਼ੀ ਬਣਾਉਣ ਵੇਲੇ ਫਿਰ ਮੈਂ ਨਹੀਂ ਕਲਿੱਪ ਬਣਾਈ ਜੀ। ਚੁੱਲ੍ਹੇ 'ਤੇ ਸਬਜ਼ੀ ਬਣਾਈ ਸੀ, ਥੋੜ੍ਹੀ ਜਿਹੀ ਧੁੱਪ ਸੀ ਉਦੋਂ, ਫਿਰ ਵੀਡੀਓ ਬਣਾਉਣੀ ਮੈਨੂੰ ਮੁਸ਼ਕਲ ਜਿਹੀ ਲੱਗੀ। ਤੇ ਖਾ ਲਓ ਜੀ ਮੇਰੇ YouTube family chole bhature, ਬਹੁਤ ਟੇਸਟੀ ਬਣੇ ਸੀਗੇ। ਤੇ ਪਲੀਜ਼ ਬਲੌਗ ਨੂੰ ਫੁੱਲ ਵਾਚ ਕਰਿਓ ਜੀ। ਬਲੌਗ ਆਪਣਾ ਜ਼ਿਆਦਾ ਲੰਬਾ ਨਹੀਂ ਹੁੰਦਾ, ਛੋਟਾ ਹੀ ਪਾਉਂਦੇ ਹਾਂ ਆਪਾਂ, ਇਸ ਗੱਲ ਦੇ ਮਾਰੇ ਵੀ ਭੈਣ ਭਰਾ ਸਾਰਾ ਦੇਖ ਲੈਣ। ਤੇ ਮਿਲਾਂਗੇ ਕਿਸੇ ਹੋਰ ਵਲੌਗ ਨਾਲ। ਧੰਨਵਾਦ ਜੀ।